तुम अगर चीनी चीजों का बाइकाट करो, ये देश और सुंदर बन जाएगा। हर एक चीज जो घर में बनाते रहो, इसका इंपोर्ट खुद ही बंद हो जाएगा। ਇੱਕ ਗੀਤ ਸੀ "रहा गर्दिशों में हरदम", ਰਫੀ ਦਾ ਗੀਤ ਸੀ। ਇਹਨੂੰ ਇਸ ਹਿਸਾਬ ਨਾਲ ਬੱਚਿਆਂ ਨੂੰ ਸਮਝਾਉਣ ਵਾਸਤੇ ਲਿਖਿਆ। मना कर दिया है जिससे वो कदम नहीं उठाना, केमिकल लगा है इसमें तुम हाथ ना लगाना, मना कर दिया है जिससे। बिना कारण चीजों को न घर में लाइए, अपनी अर्थव्यवस्था को न यूं घटाइए।
ਵੀ ਹਨ ਅਤੇ ਜਾਣਾਂਗੇ ਇਹਨਾਂ ਦੇ ਕੋਲੋਂ ਕਿ ਜੋ ਚਾਈਨਾ ਡੋਰ ਨੂੰ ਰੋਕਣ ਲਈ ਪੰਜਾਬ ਸਰਕਾਰ ਦੇ ਵੱਲੋਂ ਅਤੇ ਪੰਜਾਬ ਪ੍ਰਦੂਸ਼ਣ ਬੋਰਡ ਦੇ ਵੱਲੋਂ ਇੱਕ ਇਨਾਮ ਰੱਖਿਆ ਗਿਆ ਵੀ ਇਸ ਚਾਈਨਾ ਡੋਰ ਨੂੰ ਵੇਚਣ ਵਾਲੇ ਦੀ ਜਾਣਕਾਰੀ ਦੇਣ ਵਾਲੇ ਨੂੰ ਪੱਚੀ ਹਜ਼ਾਰ ਰੁਪਏ ਤੱਕ ਦਾ ਇਨਾਮ ਦਿੱਤਾ ਜਾਵੇਗਾ ਅਤੇ ਇਸ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਜਿਸ ਤੋਂ ਇਹ ਡੋਰ ਬਰਾਮਦ ਹੋਏਗੀ, ਉਸ ਨੂੰ ਜੁਰਮਾਨਾ ਪਾਇਆ ਜਾਵੇਗਾ। ਸਰ, ਸਵਾਗਤ ਹੈ ਤੁਹਾਡਾ A D P ਦੇ। ਜੋ ਚਾਈਨਾ ਡੋਰ ਲੋਹੜੀ ਦੇ ਤਿਉਹਾਰ ਨੂੰ ਵੇਖਦੇ ਹੋਏ ਵਰਤੀ ਜਾ ਰਹੀ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਭ ਤੋਂ ਪਹਿਲਾਂ A D P channel, Sahil ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਧੰਨਵਾਦ। ਸਾਹਿਲ ਜੀ, ਜੋ ਨਵਾਂ ਕਾਨੂੰਨ ਬਣਿਆ ਹੈ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਜੋ ਨਵੀਂ ਅਮੈਂਡਮੈਂਟ ਕੀਤੀ ਹੈ, ਇਹ it is very ਐਪਰੀਸ਼ੀਏਬਲ, ਕਿਉਂਕਿ ਇਹਦੇ ਨਾਲ ਬੜੀ ਜਾਗਰਤੀ ਆਊਗੀ, ਅਵੇਕਨਿੰਗ ਆਊਗੀ, ਲੋਕ ਜੋ ਗਲਤ ਕੰਮ ਕਰਦੇ ਆ, ਇਹਨਾਂ ਕੰਟਰੋਲ ਹੋਏ।
ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਬੈਨ ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਇਹ ਡੋਰ ਹੈਗੀ ਸੀ, ਹੁਣ ਵ- ਵਿਭਾਗ ਵੱਲੋਂ ਇੱਕ ਇਨਾਮ ਰੱਖਿਆ ਗਿਆ ਕਿ ਜਿਹੜਾ ਇਹਦੀ ਜਾਣਕਾਰੀ ਦੇਗਾ, ਉਸ ਨੂੰ ਪੱਚੀ ਹਜ਼ਾਰ ਰੁਪਏ ਤੱਕ ਦਾ ਇਨਾਮ ਦਿੱਤਾ ਜਾਏਗਾ?
ਹਾਂ, ਇਹ ਅੱਛਾ ਕਦਮ ਆ, ਕਿਉਂਕਿ ਪੱਚੀ ਹਜ਼ਾਰ ਰੁਪਏ ਦੀ ਜੋ ਅ, ਰਕਮ ਰੱਖੀ ਗਈ ਹੈ, ਬੜੀ ਅੱਛੀ ਆ, ਔਰ ਇਹ ਵੀ ਕਿਹਾ ਗਿਆ ਵਾ ਕਿ ਵੀ ਉਹਦਾ ਨਾਮ ਵੀ ਗੁਪਤ ਰੱਖਿਆ ਜਾਏਗਾ ਤੇ ਇਹਦੇ ਨਾਲ ਬੜੇ ਚਾਂਸਸ ਵੱਧ ਜਾਣਗੇ ਕਿ ਇਹਦੀ ਚੀਜ਼ ਦੀ ਰੋਕਥਾਮ ਹੋ ਜਾਏਗੀ।
ਤੁਸੀਂ ਪਿਛਲੇ ਲੰਮੇ ਸਮੇਂ ਤੋਂ ਪ੍ਰਦੂਸ਼ਣ ਦੇ ਉੱਤੇ, ਵਾਤਾਵਰਣ ਦੇ ਉੱਪਰ ਆਪਣੇ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕਿ ਗਾਣੇ ਗੀਤ ਗਾ ਕੇ ਲੋਕਾਂ ਨੂੰ ਅਵੇਅਰ ਕਰਦੇ ਜੇ, ਕੀ ਚਾਈਨਾ ਡੋਰ ਦੇ ਉੱਪਰ ਵੀ ਤੁਸੀਂ ਕੋਈ ਗੀਤ ਤਿਆਰ ਕੀਤੇ ਆ?
ਹਾਂਜੀ, ਕਾਫੀ ਅ, ਗੀਤ ਸਾਹਿਲ ਜੀ ਲਿਖੇ ਆ ਹਿੰਦੀ ਪੰਜਾਬੀ ਦੇ, ਤੇ ਮੈਂ ਇੱਕ ਇੱਕ ਕਰਕੇ ਤੁਹਾਨੂੰ ਸੁਣਾਉਣਾ ਹਾਂ। ਬਹੁਤ ਪੁਰਾਣੇ ਹਿੰਦੀ ਫਿਲਮ ਦੇ ਆਧਾਰ ਤੇ ਆਪਣੇ ਲਿਖੇ ਹੋਏ ਗੀਤ, ਜਿਸ ਤਰ੍ਹਾਂ ਗਾਣਾ ਸੀ ਮਹਿੰਦਰ ਕਪੂਰ ਦਾ, "तुम अगर साथ देने का वादा करो"। ਇੱਥੇ ਲਿਖਿਆ ਬੱਚਿਆਂ ਨੂੰ ਸਮਝਾਉਣ ਵਾਸਤੇ, तुम अगर चीनी चीजों का बाइकाट करो, ये देश और सुंदर बन जाएगा। हर एक चीज जो घर में बनाते रहो, इसका इंपोर्ट खुद ही बंद हो जाएगा। ਇੱਕ ਗੀਤ ਸੀ "रहा गर्दिशों में हरदम", ਰਫੀ ਦਾ ਗੀਤ ਸੀ। ਇਹਨੂੰ ਇਸ ਹਿਸਾਬ ਨਾਲ ਬੱਚਿਆਂ ਨੂੰ ਸਮਝਾਉਣ ਵਾਸਤੇ ਲਿਖਿਆ।
मना कर दिया है जिससे वो कदम नहीं उठाना, केमिकल लगा है इसमें तुम हाथ ना लगाना, मना कर दिया है जिससे। ਇੱਕ ਗੀਤ ਸੀ ਹਿੰਮਤ ਕੌਰ ਦਾ ਬੋਲਿਆ, ਬੇਕਰਾਰ ਕਰਕੇ ਹਮੇਂ ਜੀਣਾ ਚਾਹੀਏ। ਕਿਸ ਤਰ੍ਹਾਂ ਲਿਖਿਆ ਹੈ? बिना कारण चीजों को ना घर में लाइए, अपनी अर्थव्यवस्था को ना यूं घटाइए।
ਸਾਨੂੰ ਲੱਗਦਾ ਕਿ ਜਿਸ ਤਰ੍ਹਾਂ ਕਿ ਇਹ ਚਾਈਨਾ ਡੋਰ ਆਏ ਦਿਨ ਹੀ ਲੋਕਾਂ ਨੂੰ ਆਪਣੀ ਲਪੇਟ 'ਚ ਲੈ ਰਹੀ ਹੈ ਤੇ ਲੋਕਾਂ ਨੂੰ ਵੀ ਇਹਦੇ ਉੱਤੇ ਮਤਲਬ ਕਿ ਆਪਣਾ ਇੱਕ ਵਿਰੋਧ ਜਤਾਉਂਦੇ ਇਹਦਾ ਬਾਈਕਾਟ ਕਰਨਾ ਚਾਹੀਦਾ।
ਸਰ ਜੀ, ਮਸਲਾ ਤੇ ਇਹ ਆ ਕਿ ਇਹ ਡੋਰ ਜਦੋਂ ਆ ਜਾਂਦੀ ਮਾਰਕੀਟ 'ਚ ਫਿਰ ਫੜ ਜਾਂਦੀ ਆ। ਇਹਨੂੰ ਮੈਨੂਫੈਕਚਰ ਕੌਣ ਕਰਦਾ, ਮੈਨੂੰ ਬਣਾਉਂਦਾ ਕੌਣ ਆ? ਇਹ ਨਿਪਦਾ ਹੁੰਦਾ ਇੰਨਾ ਵੱਡ ਕਿ ਜਦੋਂ ਬਣਾਈ ਸ਼ੁਰੂ ਹੁੰਦੀ ਉਹ ਤੋਂ ਖਤਮ ਕੀਤੀ ਜਾਵੇ, ਜਿੱਥੋਂ ਡੋਰ ਬਣਦੀ ਉਹਨੂੰ ਫੜਿਆ ਜਾਵੇ। ਬਾਅਦ 'ਚ ਬੱਚੇ ਜਿੱਦ ਕਰਦੇ ਆ ਕਿ ਵੀ ਮੈਨੂੰ ਡੋਰ ਲੈ ਕੇ ਦਿਓ, ਗੁੱਡੀਆਂ ਵਧਾਉਣੀਆਂ ਮੈਂ। ਸੋ ਜਿੱਥੋਂ ਇਹ ਬਣਦੀ ਪਈ ਆ ਉੱਥੋਂ ਸ਼ੁਰੂਆਤ ਹੋਊਗੀ ਨਾ ਤੇ ਇਹਦੇ ਨਾਲ ਕ੍ਰਾਈਮ ਜਿਹੜਾ ਘਟੇਗਾ। ਇਹਦਾ ਬਹੁਤ ਨੁਕਸਾਨ ਆ। ਇਹ ਕਈ ਵਾਰੀ ਬੰਦਾ ਸਾਈਕਲ ਸਕੂਟਰ ਜਾ ਰਿਹਾ, ਉਹਦੀ ਗਰਦਨ 'ਤੇ ਅਸਰ ਹੋ ਜਾਂਦਾ ਵਾ, ਵ੍ਰਿਕਸ਼ ਦੇ ਉੱਪਰ ਕੋਈ ਪੰਛੀ ਬੈਠੇ ਆ ਉਹਨਾਂ ਦੇ ਲੱਗ ਗਈ ਤੇ ਉਹਨਾਂ ਉਹਨਾਂ ਨਾਲ ਮੌਤ ਹੋ ਜਾਂਦੀ ਆ। ਸੋ ਇਹ it is very harmful, ਇਹ ਰੋਕ ਹੋਣੀ ਚਾਹੀਦੀ ਹੈ।
ਪੰਜਾਬੀ ਗੀਤਾਂ ਰਾਹੀਂ ਵੀ ਆਪਾਂ ਜਾਗਰੂਕ ਕਰਾਂਗੇ।
ਹਾਂ ਜ਼ਰੂਰ ਸਾਹਿਬ ਜੀ, ਕੁਝ ਗੀਤ ਪੰਜਾਬੀ ਲਿਖੇ ਆ ਅਹ ਪੁਰਾਣੇ। ਉਹਦੇ ਇੱਕ ਪੰਜਾਬੀ ਗੀਤ ਸੀ ਦਾਣਾ ਪਾਣੀ ਖਿੱਚ ਕੇ ਲਿਆਂਦਾ, ਬਹੁਤ ਮਸ਼ਹੂਰ ਗਾਣਾ ਸੀ ਇਹ। ਤੇ ਲਿਖਿਆ, ਐਕਸੀਡੈਂਟ ਦਾ ਖਤਰਾ ਵਧਿਆ, ਡੋਰ ਨੂੰ ਘਰ ਨਾ ਲਿਆਓ ਹੁਣ, ਡੋਰ ਨੂੰ ਹੁਣ ਨਾ। ਇੱਕ ਗੀਤ ਸੀ ਭਾਵੇਂ ਬੋਲਦੇ ਭਾਵੇਂ ਨਾ ਬੋਲ, ਇੱਥੇ ਲਿਖਿਆ, ਤੇਰੀ ਜ਼ਿੰਦਗੀ ਹੈ ਬੜੀ ਅਨਮੋਲ, ਐਵੇਂ ਲਿਆਈ ਨਾ ਤੂੰ ਘਰ ਵਿੱਚ ਡੋਰ, ਆਹੋ ਵੇ ਐਵੇਂ ਲਿਆਈ ਨਾ ਤੂੰ ਘਰ ਵਿੱਚ ਡੋਰ। ਇੱਕ ਗੀਤ ਸੀ ਪੁਰਾਣਾ ਬੋਲਿਆ ਸੁਰਿੰਦਰ ਕੌਰ ਦਾ, ਨੀ ਇੱਕ ਮੇਰੀ ਅੱਖ ਕਾਸ਼ਨੀ, ਇੱਥੇ ਲਿਖਿਆ, ਉਹ ਬੱਚਿਆਂ ਤੋਂ ਦੂਰ ਕਰ ਦੋ, ਚਾਈਨਾ ਡੋਰ ਨੂੰ ਲਾਗੇ ਨਾ ਲਾਓ, ਹਾਦਸੇ ਬੜੇ ਹੁੰਦੇ ਨੇ ਘਰ ਵਿੱਚੋਂ ਹੁਣ ਦੂਰ ਇਹਨੂੰ ਕਰ ਦੋ, ਹਾਦਸੇ ਬੜੇ ਹੁੰਦੇ ਨੇ। ਇੱਕ ਗੀਤ ਸੀ ਲੱਠੇ ਦੀ ਚਾਦਰ ਉੱਤੇ ਸਿਰ ਰੰਗ ਮਾਹੀਆ, ਇੱਥੇ ਬਣਾਇਆ, ਡਰੈਗਨ ਨਾ ਵਰਤੋ ਸਭ ਤੇ ਅੱਛੀ ਵਰਤੋ ਸਮਝ ਮੁੰਡਿਆ, ਅਮਲ ਕਰ ਲੈ ਅਮਲ ਕਰ ਲੈ ਜੀਵਨ ਜਾਊਗਾ ਪਲਟ ਬਚਿਆ।
ਇਹ ਸਨ ਆਦੇਸ਼ ਅਗਨੀਹੋਤਰੀ। ਜਿਸ ਤਰ੍ਹਾਂ ਕਿ ਹਰ ਕੋਈ ਆਪਣੇ ਢੰਗ ਨਾਲ ਲੋਕਾਂ ਨੂੰ ਅਵੇਅਰ ਕਰ ਰਿਹਾ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਇਹਨਾਂ ਨੇ ਆਪਣੇ ਤਰੀਕੇ ਨਾਲ ਪੰਜਾਬੀ ਅਤੇ ਹਿੰਦੀ ਗੀਤ ਗਾ ਕੇ ਲੋਕਾਂ ਨੂੰ ਅਵੇਅਰ ਕੀਤਾ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਅਗਲੀ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਜਲਦ ਆਵਾਂਗੇ, ਤਦ ਤੱਕ ਲਈ ਧੰਨਵਾਦ।